ਸੈਕਿੰਡਲੀ, ਅਗਰ ਤੁਸੀਂ ਫਿਰ ਵੀ ਸੈਕਿੰਡ ਹੈਂਡ ਫੋਨ ਕੋਈ ਵੀ ਖਰੀਦਦੇ ਹੋ ਤਾਂ ਪਹਿਲੀ ਗੱਲ ਤਾਂ ਸਾਨੂੰ ਸੈਕਿੰਡ ਹੈਂਡ ਫੋਨ ਲੈਣ ਤੋਂ ਪਹਿਲਾਂ ਬੜੀ ਵਾਰ ਸੋਚਣਾ ਚਾਹੀਦਾ ਵਾ, ਕਿਉਂਕਿ ਅੱਜ ਕੱਲ੍ਹ ਬੜੇ ਸਾਈਬਰ ਕ੍ਰਾਈਮ ਵੀ ਸਾਹਮਣੇ ਆ ਰਹੇ ਨੇ, ਜਿਸ ਵਿੱਚ ਮੋਬਾਈਲ 'ਚ ਪਹਿਲਾਂ ਤੋਂ ਇਹੋ ਜਿਹੀਆਂ ਡਿਵਾਈਸਿਸ ਲਾ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨਾਲ ਤੁਹਾਡਾ ਸਾਰਾ ਡਾਟਾ ਉਹ ਬੰਦੇ ਚੋਰੀ ਕਰ ਸਕਦੇ ਨੇ। ਸੋ ਤੁਹਾਡਾ ਬੈਂਕ ਅਕਾਊਂਟਸ, ਤੁਹਾਡੇ ਸੋਸ਼ਲ ਮੀਡੀਆ ਅਕਾਊਂਟਸ, ਤੁਹਾਡੀ ਸਾਰੀ ਪ੍ਰਾਈਵੇਸੀ ਦਾਅ 'ਤੇ ਲੱਗ ਸਕਦੀ ਹੈ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਪੰਜਾਬ ਪੁਲਿਸ ਸਾਡੀ ਜਿਹੜੀ ਆ ਦਿਨ ਰਾਤ ਐਕਟਿਵ ਹੋ ਕੇ ਜਿਹੜੀ ਆ ਤੁਹਾਡੀ ਸੁਰੱਖਿਆ ਵਾਸਤੇ ਜਿਹੜਾ ਵਾ ਅੱਗੇ ਜਿਹੜੀ ਬਰਕਰਾਰ ਹੋ ਕੇ ਖੜੀ ਆ। ਕਾਰਨ ਇਹੋ ਹੀ ਆ ਕਿ ਤੁਹਾਡੀ ਜਿਹੜੀ ਸੁਰੱਖਿਆ ਵਿੱਚ ਉਹਦੇ ਵਿੱਚ ਕੋਈ ਵੀ ਕਮੀ ਜਿਹੜੀ ਆ ਨਾ ਆਉਣ ਦਿੱਤੀ ਜਾਵੇ ਤੇ ਵੱਖ-ਵੱਖ ਜਿਹੜੀਆਂ ਵਾਰਦਾਤਾਂ ਕਰਦੇ ਨੇ, ਉਸੇ ਤਹਿਤ ਜਿਹੜਾ ਵਾ ਇੱਕ ਬੜੀ ਵਧੀਆ ਪਲਾਨ ਬਣਾ ਕੇ ਜਿਹੜਾ ਵਾ ਮੁਜਰਮਾਂ ਨੂੰ ਜਿਹੜਾ ਵਾ ਕਾਬੂ ਕੀਤਾ ਜਾਂਦਾ। ਇਦਾਂ ਦਾ ਹੀ ਅੱਜ ਇੱਕ ਚੰਗਾ ਸਿੱਟਾ ਦੇਖਣ ਨੂੰ ਮਿਲਿਆ, ਜਿੱਥੇ ਕਿ ਸ਼ਹਿਰ ਅੰਮ੍ਰਿਤਸਰ ਦੇ ਇਲਾਕੇ ਦੇ ਜਿਹੜੇ ਤਿੰਨ ਵਿਅਕਤੀ ਸੀ ਜੋ ਕਿ ਸਨੈਚਿੰਗ ਕਰਦੇ ਹੁੰਦੇ ਸੀ, ਤਾਂ ਉਹਨਾਂ ਦੇ ਪਾਸੋਂ ਜਿਹੜਾ ਵਾ 13 ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਪ੍ਰੈਸ ਕਾਨਫਰੰਸ ਜਿਹੜੀ ਆ ਉਹਦੇ ਜ਼ਰੀਏ ਦੱਸਿਆ ਗਿਆ। ਅਸੀਂ ਅੱਗੇ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਟੀਮ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਮਾਨਯੋਗ ਡਿਪਟੀ ਸਾਹਿਬ ਸਰਦਾਰ ਵਰਿੰਦਰ ਸਿੰਘ ਖੋਸਾ ਸਾਹਿਬ ਮੌਜੂਦ ਨੇ। ਖੋਸਾ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜੇ ਤਿੰਨ ਵਿਅਕਤੀ ਜਿਹੜੇ ਆ ਅੱਜ ਫੜੇ ਗਏ ਨੇ, ਆਪਣਾ ਦੱਸਿਆ ਜਾ ਰਿਹਾ ਕਿ ਇਹਨਾਂ ਕੋਲੋਂ 13 ਮੋਬਾਈਲ ਫੋਨ ਉਹ ਫੜੇ ਗਏ ਨੇ। ਕਿਹੜੇ ਇਲਾਕੇ ਤੋਂ ਫੜੇ ਗਏ ਨੇ ਤੇ ਕੀ ਹੋਰ ਵੀ ਚੀਜ਼ਾਂ ਬਰਾਮਦ ਹੋਈਆਂ?
ਇਹ ਜੀ ਜੋ ਸਾਡਾ ਪਹਿਲਾ ਮੁਕੱਦਮਾ ਵਾ, ਇਹ ਸਿਵਲ ਲਾਈਨ ਥਾਣੇ ਦਾ ਵਾ, ਜਿਸ ਵਿੱਚ ਕ੍ਰਿਸ ਕਟਾਰੀਆ ਨਾਮ ਦੀ ਲੜਕੀ ਜੋ ਕਿ ਲੁਧਿਆਣਾ ਦੀ ਰਹਿਣ ਵਾਲੀ ਹੈ, ਬਟ ਇਸ ਟਾਈਮ ਅੰਮ੍ਰਿਤਸਰ ਵਿਖੇ DAV college ਦੇ ਵਿੱਚ ਸਟੱਡੀ ਕਰ ਰਹੇ ਨੇ। ਜਦੋਂ ਇਹ ਕਾਲਜ ਤੋਂ ਬਾਅਦ ਆਪਣਾ ਬਿਜਲੀ ਪੈਣ ਵਾਲੇ ਮੰਦਿਰ ਦੇ ਨਾਲ ਜੋ ਗਲੀ ਉੱਥੇ ਜਾ ਰਹੇ ਸਨ, ਤਾਂ ਦੋ ਨੌਜਵਾਨ ਐਕਟਿਵਾ 'ਤੇ ਆਉਂਦੇ ਹਨ ਅਤੇ ਇਹਨਾਂ ਕੋਲੋਂ ਮੋਬਾਈਲ ਖੋਹ ਕੇ ਭੱਜ ਜਾਂਦੇ ਨੇ, ਜਿਸ ਤੋਂ ਬਾਅਦ ਅਸੀਂ ਤੁਰੰਤ 379 ਬੀ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀਗਾ। ਇਸ ਮੁਕੱਦਮੇ ਦੀ ਜਦੋਂ ਸਾਡੀਆਂ ਟੀਮਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ, ਅਲੱਗ-ਅਲੱਗ ਹਿਊਮਨ ਇੰਟੈਲੀਜੈਂਸ ਦੇ ਸੋਰਸਿਸ ਦੇ ਬੇਸਿਸ 'ਤੇ ਜਦੋਂ ਅਸੀਂ ਦੋਨੋਂ ਦੋਸ਼ੀਆਂ ਨੂੰ ਟਰੇਸ ਕੀਤਾ, ਤਾਂ ਇਹ ਦੋਨੋਂ ਦੋਸ਼ੀ ਇੱਕ ਕਰਨ, ਦੂਸਰਾ ਸੂਰਜ, ਜੋ ਕਿ ਫਤਿਹਗੜ੍ਹ ਚੂੜੀਆਂ ਰੋਡ ਦੇ ਰਹਿਣ ਵਾਲੇ ਹਨ। ਜਦੋਂ ਅਸੀਂ ਇਹਨਾਂ ਦੋਨੋਂ ਨੂੰ ਅਰੈਸਟ ਕੀਤਾ ਤਾਂ ਇਹਨਾਂ ਕੋਲੋਂ ਜੋ ਇਸ ਮੁਕੱਦਮੇ ਵਿੱਚ ਵਰਤਿਆ ਗਿਆ ਐਕਟਿਵਾ ਸੀ ਅਤੇ ਦੂਸਰਾ ਜੋ ਮੋਬਾਈਲ ਫੋਨ ਖੋਹ ਕੀਤੀ ਸੀ, ਉਹ ਦੋਨੋਂ ਬਰਾਮਦ ਕੀਤੇ ਨੇ ਅਤੇ ਇਸ ਤੋਂ ਇਲਾਵਾ ਇਹਨਾਂ ਕੋਲੋਂ 6 ਹੋਰ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ। ਸੋ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਜੋ ਸਾਡਾ ਦੂਸਰਾ ਮੁਕੱਦਮਾ ਹੈ ਜੀ, ਜਿਸ ਦੇ ਵਿੱਚ ਮਦਈ ਰਾਹੁਲ, ਜੋ ਕਿ ਇੱਥੇ ਪ੍ਰਵਾਸੀ ਆ ਅਤੇ ਬਤੌਰ ਕਿਸੇ ਦੁਕਾਨ 'ਤੇ ਕੰਮ ਕਰ ਰਿਹਾ ਵਾ, ਇਹ ਆਪਣਾ ਸਮਾਨ ਲੈਣ ਲਈ ਜਦੋਂ ਜਾ ਰਿਹਾ ਸੀ ਤਾਂ ਇਸ ਕੋਲੋਂ ਮੋਟਰਸਾਈਕਲ 'ਤੇ ਦੋ ਨੌਜਵਾਨ ਆਉਂਦੇ ਹਨ ਅਤੇ ਇਸ ਕੋਲੋਂ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸ ਵਿੱਚ ਜੋ ਕਿ ਕਚਹਿਰੀ ਚੌਂਕ ਦੇ ਨੇੜੇ ਪੈਟਰੋਲ ਪੰਪ ਆ, ਉਸ ਜਗ੍ਹਾ ਤੇ ਵਾਰਦਾਤ ਹੋਈ ਸੀ, ਜਿਸ ਵਿੱਚ ਸਾਡੇ SHO civil line, ਚੌਂਕੀ ਇੰਚਾਰਜ ਗ੍ਰੀਨ ਐਵਨਿਊ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਦੇ ਨਾਲ ਕੁਝ ਘੰਟਿਆਂ ਦੇ ਵਿੱਚ ਵਿੱਚ ਹੀ ਜੋ ਇਸ ਵਿੱਚ ਇੱਕ ਦੋਸ਼ੀ ਆ ਰਘੂ ਪੁੱਤਰ ਸੋਨੂ, ਜੋ ਕਿ ਸੰਜੇ ਗਾਂਧੀ ਕਲੋਨੀ ਦਾ ਰਹਿਣ ਵਾਲਾ ਵਾ, ਉਸ ਨੂੰ ਅਰੈਸਟ ਕਰ ਲਿਆ ਵਾ ਤੇ ਜਿਸ ਮੋਟਰਸਾਈਕਲ ਦੀ ਇਸ ਵਿੱਚ ਵਰਤੋਂ ਕੀਤੀ ਗਈ ਸੀ, ਮੋਟਰਸਾਈਕਲ ਰਿਕਵਰ ਹੋ ਗਿਆ। ਤੇ ਇਸ ਤੋਂ ਇਲਾਵਾ ਜੋ ਇਸ ਵਿੱਚ ਮੋਬਾਈਲ ਦੀ ਖੋਹ ਕੀਤੀ ਗਈ ਸੀ ਤੇ ਇਸ ਦੇ ਇਲਾਵਾ ਵੀ 6 ਹੋਰ ਮੋਬਾਈਲ ਫੋਨ ਇਸ ਵਿੱਚ ਰਿਕਵਰ ਕੀਤੇ ਨੇ। ਸੋ ਅਸੀਂ ਜੋ ਟੋਟਲ ਇਸ ਵਿੱਚ 12 ਦੇ ਕਰੀਬ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ, ਇੱਕ ਐਕਟਿਵਾ ਤੇ ਤਿੰਨ ਦੋਸ਼ੀ ਅਰੈਸਟ ਕੀਤੇ ਨੇ। ਸੋ ਇਸ ਤਰੀਕੇ ਨਾਲ ਜੋ ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਬੜੀਆਂ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਣਗੀਆਂ। ਸੋ ਟੋਟਲ ਹੁਣ ਤੱਕ ਕਰੀਬ 12-13 ਮੁਕੱਦਮੇ ਟਰੇਸ ਹੋ ਚੁੱਕੇ ਨੇ ਜੀ।
ਤੇ ਸਰ, ਇੱਕ ਗੱਲ ਐਡ ਕਰਨੀ ਚਾਹੁੰਦੇ, ਕਿੰਨੀ ਕੁ ਉਮਰ ਸੀ ਇਹਨਾਂ ਦੀ? ਦੱਸਿਆ ਜਾ ਰਿਹਾ ਕਿ ਉਮਰ ਵੀ ਹਾਲੇ ਮੈਚ ਥੋੜੀ ਜਿਹੀ ਉਮਰ ਹੀ ਇਹਨਾਂ ਦੀ।
ਜੋ ਇਹ ਤਿੰਨੇ ਦੋਸ਼ੀ ਨੇ ਜੀ, ਸਾਰੇ ਕਰੀਬ 20 ਤੋਂ 25 ਸਾਲ ਦੇ ਵਿਚਾਲੇ ਹੀ ਨੇ। ਸੋ ਹਜੇ ਅਧੇੜ ਉਮਰ ਦੇ ਹੀ ਨੇ ਤੇ ਜੋ ਇਹਨਾਂ ਵੱਲੋਂ ਜੋ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਤਾਂ ਨਹੀਂ ਦਰਜ, ਬਟ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਪਹਿਲਾਂ ਵੀ ਹੋਏ ਨੇ ਸ਼ੱਕ ਦੇ ਆਧਾਰ ਤੇ।
ਅੱਛਾ ਸਰ, ਇੱਕ ਇੱਥੇ ਵੱਡੀ ਗੱਲ ਜਿਹੜੀ ਉਹ ਐਡ ਕਰਨੀ ਚਾਹੁੰਦੇ, ਜਦੋਂ ਇਸ ਤੋਂ ਇਲਾਵਾ ਜਿਹੜਾ ਸਨੈਚਿੰਗ ਵਗੈਰਾ ਕਰਦੇ ਸੀ, ਹੋਰ ਵੀ ਕੋਈ ਸਕੈਨ ਖੋਹ ਲੁੱਟ ਖੋਹ ਜਿਹੜੀ ਉਹਦੀ ਵਾਰਦਾਤਾਂ ਹੋਰ ਵੀ ਸਾਹਮਣੇ ਆਈਆਂ ਕਿ ਜਾਂ ਸਿਰਫ ਮੋਬਾਈਲ ਫੋਨ ਜਾਂ ਹੋਰ ਛੋਟੇ-ਮੋਟੇ ਚੀਜ਼ਾਂ ਦੀ ਵਰਤੋਂ ਜਿਹੜੀ ਸੀ ਉਹ ਖੋਹ ਕੇ ਕਰਦੇ ਸੀ?
ਇਹਨਾਂ ਦਾ ਜੀ ਹਜੇ ਮਾਨਯੋਗ ਕੋਰਟ ਤੋਂ ਇਹਨਾਂ ਦਾ ਰਿਮਾਂਡ ਲਿਆ ਗਿਆ ਵਾ। ਰਿਮਾਂਡ ਦੇ ਦੌਰਾਨ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ 12-13 ਵਾਰਦਾਤਾਂ ਇਹਨਾਂ ਤੋਂ ਆਲਰੇਡੀ ਟਰੇਸ ਹੋ ਚੁੱਕੀਆਂ ਨੇ, ਸੋ ਹੋਰ ਵੀ ਕਈ ਵਾਰਦਾਤਾਂ ਟਰੇਸ ਹੋਣ ਦੀ ਪੂਰੀ ਉਮੀਦ ਹੈ ਜੀ।
ਅੱਛਾ ਸਰ, ਜਦੋਂ ਇਹ ਲੁੱਟ ਖੋਹ ਕਰਦੇ ਹੁੰਦੇ ਸੀ ਤਾਂ ਕਿਸੇ ਹਥਿਆਰ ਦੀ ਜਾਂ ਨੁਕੀਲੇ ਹਥਿਆਰ ਦੀ ਵਰਤੋਂ ਹੁੰਦੀ ਸੀ ਜਾਂ ਉਹ ਬਰਾਮਦ ਹੋਏ ਕਿ ਜਾਂ ਹਾਲੇ ਪੁੱਛਗਿੱਛ ਚੱਲਦੀ ਹੈ?
ਜੋ ਇਹ ਸਾਡੇ ਦੋਨੋਂ ਮੁਕੱਦਮੇ ਜੀ, ਇਹਦੇ ਵਿੱਚ ਕਿਸੇ ਵੀ ਹਥਿਆਰ ਦੀ ਜਾਂ ਕਿਸੇ ਵੈਪਨ ਦੀ ਵਰਤੋਂ ਨਹੀਂ ਹੋਈਗੀ, ਬਟ ਹੋ ਸਕਦਾ ਜੋ ਪੁਰਾਣੀਆਂ ਵਾਰਦਾਤਾਂ ਉਹਨਾਂ ਵਿੱਚ ਕਿਸੇ ਵਿੱਚ ਹੋਈ ਹੋਵੇ। ਸੋ ਅਸੀਂ ਜਿੰਨੇ ਫੋਨ ਰਿਕਵਰ ਕੀਤੇ ਨੇ, ਉਹ ਅਲੱਗ-ਅਲੱਗ SHOs ਤੋਂ ਕਨਫਰਮ ਕਰ ਰਹੇ ਹਾਂ ਕਿ ਕਿਸ ਜਗ੍ਹਾ 'ਤੇ ਮੁਕੱਦਮੇ ਦਰਜ ਆ। ਸੋ ਉਹਨਾਂ 'ਚ ਅਰੈਸਟ ਪਾ ਕੇ ਉਹਨਾਂ ਮੁਕੱਦਮੇ 'ਚ ਵੀ ਤੋਂ ਪੁੱਛਗਿੱਛ ਕੀਤੀ ਜਾਊਗੀ। ਅਗਰ ਉਸ ਵਿੱਚ ਆਉਂਦਾ ਕਿ ਕਿਸੇ ਨੁਕੀਲੇ ਹਥਿਆਰ ਦੀ ਜਾਂ ਕਿਸੇ ਵੀ ਚੀਜ਼ ਦੀ ਵਰਤੋਂ ਕਰਦੇ ਨੇ, ਤਾਂ ਬਣਦੇ ਜੁਰਮਾਂ ਦੇ ਤਹਿਤ ਇਹਨਾਂ ਦੇ ਖਿਲਾਫ ਵਾਧਾ ਵੀ ਕੀਤਾ ਜਾਊਗਾ ਜੀ।
ਇੱਕ ਵੱਡਾ ਸਰ ਸਵਾਲ ਹੈ ਕਿ ਮੋਬਾਈਲ ਫੋਨ ਦੀ ਅਗਰ ਸਨੈਚਿੰਗ ਕਰਦੇ ਤਾਂ ਕਿਤੇ ਵੇਚਦੇ ਵੀ ਹੋਣਗੇ, ਕੋਈ ਗੱਲ ਇਦਾਂ ਦੀ ਸਾਹਮਣੇ ਆਈ ਹਾਲ ਤੱਕ?
ਜੋ ਇਹਨਾਂ ਦੇ ਮੋਬਾਈਲ ਫੋਨ ਜੀ, ਇਹ ਸਾਰੇ ਤਾਂ ਇਹਨਾਂ ਕੋਲੋਂ ਹੀ ਰਿਕਵਰ ਹੋਏ ਨੇ। ਬਾਕੀ ਜੋ ਇਹਨਾਂ ਦੇ ਕੁਝ ਮੋਬਾਈਲ ਫੋਨ ਇਹ ਵੀ ਮੰਨੇ ਨੇ ਜੋ ਇਹਨਾਂ ਨੇ ਅੱਗੇ ਵੇਚੇ ਨੇ, ਸੋ ਉਹਨਾਂ ਦੀ ਅਸੀਂ ਡਿਊਰਿੰਗ ਰਿਮਾਂਡ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ। ਅਗਰ ਕੋਈ ਮੋਬਾਈਲ ਦੀ ਰਿਕਵਰੀ ਹੁੰਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਜਿਹੜੇ ਆਪਣਾ ਮੋਬਾਈਲ ਫੋਨ ਇਹਨਾਂ ਕੋਲ ਖਰੀਦਦਾਰੀ ਕਰਦੇ, ਉਹ ਵੀ ਦੋਸ਼ੀ ਪਾ ਕੇ ਉਹਨਾਂ ਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਜੀ, ਅਗਰ 411 ਦੇ ਵਿੱਚ ਬਿਲਕੁਲ ਕਲੀਅਰ ਹੈ ਕਿ ਅਗਰ ਕੋਈ ਡਿਸਓਨੈਸਟ ਇੰਟੈਂਸ਼ਨ ਦੇ ਨਾਲ ਕੋਈ ਚੋਰੀ ਦੀ ਜਾਂ ਖੋਹ ਦੀ ਚੀਜ਼ ਖਰੀਦਦਾ ਵਾ, ਉਹਨੂੰ ਇਸ ਚੀਜ਼ ਦੀ ਨੌਲੇਜ ਹੈਗੀ ਆ, ਤਾਂ ਉਹ ਵੀ ਇਸ ਦੇ ਵਿੱਚ ਦੋਸ਼ੀ ਬਣੂਗਾ ਜੀ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਜੀ।
ਅੱਛਾ ਸਰ, ਇੱਕ ਲਾਸਟ ਜਾਂਦੇ ਜਾਂਦੇ ਹੋਏ ਜਿਹੜੀ ਅਪੀਲ ਜਿਹੜੀ ਆ ਉਹ ਤੁਹਾਡੇ ਵੱਲੋਂ ਜਿਹੜੀ ਇੱਕ ਬੇਨਤੀ ਕਰਨੀ ਚਾਹੁੰਦੇ ਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਮੋਬਾਈਲ ਫੋਨ ਲੈ ਲੈਂਦੇ ਨੇ ਆਪਣਾ ਜਾਂ ਆਧਾਰ ਕਾਰਡ ਦੇ ਕੇ ਜਾਂ ਅੱਜ ਕੱਲ੍ਹ ਪੂਰੇ ਡਾਕੂਮੈਂਟ ਦੇ ਕੇ ਮੋਬਾਈਲ ਫੋਨ ਨਹੀਂ ਲੈਂਦੇ, ਬਾਅਦ 'ਚ ਜਿਹੜਾ ਵੱਡਾ ਖਮਿਆਜਾ ਜਿਹੜਾ ਭੁਗਤਣਾ ਪੈਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਪਹਿਲੀ ਗੱਲ ਤਾਂ ਸਾਨੂੰ ਸੈਕਿੰਡ ਹੈਂਡ ਫੋਨ ਲੈਣ ਤੋਂ ਪਹਿਲਾਂ ਬੜੀ ਵਾਰ ਸੋਚਣਾ ਚਾਹੀਦਾ ਵਾ, ਕਿਉਂਕਿ ਅੱਜ ਕੱਲ੍ਹ ਬੜੇ ਸਾਈਬਰ ਕ੍ਰਾਈਮ ਵੀ ਸਾਹਮਣੇ ਆ ਰਹੇ ਨੇ, ਜਿਸ ਵਿੱਚ ਮੋਬਾਈਲ 'ਚ ਪਹਿਲਾਂ ਤੋਂ ਇਹੋ ਜਿਹੀਆਂ ਡਿਵਾਈਸਿਸ ਲਾ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨਾਲ ਤੁਹਾਡਾ ਸਾਰਾ ਡਾਟਾ ਉਹ ਬੰਦੇ ਚੋਰੀ ਕਰ ਸਕਦੇ ਨੇ। ਸੋ ਤੁਹਾਡਾ ਬੈਂਕ ਅਕਾਊਂਟਸ, ਤੁਹਾਡੇ ਸੋਸ਼ਲ ਮੀਡੀਆ ਅਕਾਊਂਟਸ, ਤੁਹਾਡੀ ਸਾਰੀ ਪ੍ਰਾਈਵੇਸੀ ਦਾਅ 'ਤੇ ਲੱਗ ਸਕਦੀ ਹੈ। ਸੈਕਿੰਡਲੀ, ਅਗਰ ਤੁਸੀਂ ਫਿਰ ਵੀ ਸੈਕਿੰਡ ਹੈਂਡ ਫੋਨ ਕੋਈ ਵੀ ਖਰੀਦਦੇ ਹੋ ਤਾਂ ਜਿੱਥੋਂ ਵੀ ਖਰੀਦਦੇ ਹੋ ਉੱਥੋਂ ਬਣਦਾ ਮੋਬਾਈਲ ਫੋਨ ਦਾ ਬਿੱਲ, ਮੋਬਾਈਲ ਫੋਨ ਦਾ ਬਾਕਸ ਲਓ, ਤਾਂ ਕਿ ਅਗਰ ਤੁਹਾਨੂੰ ਬਾਅਦ ਦੇ ਵਿੱਚ ਤੁਹਾਡੇ ਕੋਲੋਂ ਕੋਈ ਮੋਬਾਈਲ ਦੀ ਰਿਕਵਰੀ ਹੋਵੇ, ਤੁਸੀਂ ਆਪਣੇ ਪ੍ਰੂਫ ਦੇ ਤੌਰ 'ਤੇ ਦਿਖਾ ਸਕੋ ਕਿ ਮੋਬਾਈਲ ਲੈਣ ਸਮੇਂ ਉਹਨਾਂ ਨੇ ਬਿੱਲ ਵੀ ਲਿਆ ਵਾ ਜੋ ਮੋਬਾਈਲ ਫੋਨ ਦਾ ਵਾ, ਅਤੇ ਮਾਲਕ ਬਾਰੇ ਵੀ ਤਸਦੀਕ ਕੀਤੀ ਹੈ। ਜਿਸ ਦੇ ਨਾਮ 'ਤੇ ਬਿੱਲ ਕੱਟਿਆ ਮਿਲਦਾ ਵਾ, ਉਸ ਬੰਦੇ ਨਾਲ ਵੀ ਜਾ ਕੇ ਮਿਲੋ, ਤਾਂ ਕਿ ਤੁਹਾਨੂੰ ਕਲੀਅਰ ਹੋ ਜਾਏ ਕਿ ਇੱਕ ਚੋਰੀ ਦਾ ਜਾਂ ਖੋਹ ਦਾ ਫੋਨ ਨਹੀਂ ਹੈ। ਸੋ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜੀ।
So thank you sir.
Thank you ਜੀ।
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਜਿਹੜੀ ਗੱਲਬਾਤ ਕੀਤੀ, ਉਸ ਪੱਖੋਂ ਜਿਹੜਾ ਦੱਸਿਆ ਸਰਦਾਰ ਵਰਿੰਦਰ ਸਿੰਘ ਖੋਸਾ ਸਾਹਿਬ, ਜੋ ਕਿ ਡਿਪਟੀ ਸਾਹਿਬ ਸੀ, ਉਹਨਾਂ ਨੇ ਦੱਸਿਆ ਕਿ ਆਪਣਾ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਵਾ ਮੋਬਾਈਲ ਫੋਨ ਦੀ ਜਿਹੜੀ ਸਨੈਚਿੰਗ ਵਗੈਰਾ ਕੀਤੀ, ਅੱਗੇ ਵੀ ਪੁੱਛਗਿੱਛ ਕਿਹੜੀ ਉਹ ਚੱਲ ਰਹੀ ਹੈ, ਤੇ ਤੁਹਾਨੂੰ ਅਪੀਲ ਵੀ ਕੀਤੀ ਕਿ ਅਗਰ ਤੁਸੀਂ ਮੋਬਾਈਲ ਫੋਨ ਖਰੀਦਦੇ ਹੋ ਨਾ, ਤਾਂ ਉਹਦੇ ਵਿੱਚ ਕੀ ਘਾਟੇ ਤੇ ਕੀ ਨੁਕਸਾਨ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਾ ਸੋਚ ਸਮਝ ਕੇ ਜਿਹੜਾ ਇਸ ਚੀਜ਼ ਦੀ ਜਿਹੜੀ ਆ ਵਰਤੋਂ ਜਿਹੜੀ ਉਹ ਕੀਤੀ ਜਾਵੇ। ਹੁਣ ਦੇਖਣਾ ਕਿ ਅੱਗੇ ਹੋਰ ਕੀ ਮੋੜ ਤੇ ਅੱਗੇ ਜਿਹੜੀਆਂ ਕੜੀਆਂ ਜਿਹੜੀਆਂ ਇਸ ਕੇਸ ਦੇ ਨਾਲ ਜੁੜਦੀਆਂ ਨੇ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Manjinder Singh Sonu, Viral Post India.